ਸੋ Netflix ਦੀ ਨਵੀਂ show The Great Indian Kapil Sharma Show ਦੇ ਪਹਿਲੀ ਐਪੀਸੋਡ ਦੇ ਰਿਵਿਊ ਦੇ ਵਿੱਚ ਹੀ ਦੱਸ ਦਿੱਤਾ ਗਿਆ ਸੀ ਕਿ ਕਪਿਲ ਸ਼ਰਮਾ ਦਾ ਜਾਦੂ O T T ਤੇ ਨਹੀਂ ਚੱਲ ਪਾਇਆ। ਸੋ Netflix ਨੇ ਇਸ ਸ਼ੋਅ ਨੂੰ ਪਹਿਲੀ ਐਪੀਸੋਡ ਦੇ ਪ੍ਰਸਾਰਣ ਤੋਂ ਬਾਅਦ ਪੰਜ ਹਫ਼ਤਿਆਂ ਵਿੱਚ ਹੀ ਬੰਦ ਕਰਨ ਦਾ ਫੈਸਲਾ ਕੀਤਾ ਹੈ। ਸ਼ੋਅ ਦਾ ਆਖਰੀ ਐਪੀਸੋਡ ਦੀ ਸ਼ੂਟਿੰਗ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਇਹਨਾਂ ਪੰਜ ਐਪੀਸੋਡਸ ਵਿੱਚ ਹੀ Netflix ਨੇ ਕਪਿਲ ਸ਼ਰਮਾ ਤੇ ਕਰੀਬ ਪੱਚੀ ਕਰੋੜ ਰੁਪਏ ਬਹਾ ਦਿੱਤੇ। ਕਪਿਲ ਸ਼ਰਮਾ ਇੰਨੇ ਦਿਨੀ ਜਿਹੜਾ ਕਲਰਸ ਟੀਵੀ ਦੇ ਇੱਕ ਅੰਤਾਕਸ਼ਰੀ ਸਮਾਗਮ ਦਾ ਜਿਹੜੇ ਉਹਦੇ ਵਿੱਚ ਹੋਸਟ ਬਣਨ ਦੀ ਕੋਸ਼ਿਸ਼ ਵਿੱਚ ਵੀ ਨੇ, ਲੇਕਿਨ ਉਹਨਾਂ ਦੀ ਘਟਦੀ ਬ੍ਰਾਂਡ ਵੈਲਿਊ ਨੂੰ ਵੇਖਦੇ ਹੋਏ ਕਾਰਜਕ੍ਰਮ ਦੇ ਲਈ ਪ੍ਰਯੋਜਕ ਮਿਲਣ ਦੀ ਵੱਡੀ ਚੁਣੌਤੀ ਹੈ ਜਿਹੜੀ ਸਾਹਮਣੇ ਆ ਰਹੀ ਹੈ। ਸੋ ਸਟੈਂਡ ਅਪ ਕਾਮੇਡੀਅਨ ਤੋਂ ਸ਼ੋਅ ਹੋਸਟ ਅਤੇ ਫਿਰ ਕਾਰਜਕ੍ਰਮ ਨਿਰਮਾਤਾ ਕਪਿਲ ਸ਼ਰਮਾ ਦਾ O T T ਤੇ ਗੇਮ ਪਲਾਨ ਪੂਰਾ ਹੋ ਚੁੱਕਾ ਹੈ। ਸੋ ਦੱਸ ਦਈਏ ਕਿ O T T ਦੇ ਸੂਤਰਾਂ ਮੁਤਾਬਕ ਇਸ ਦਾ ਆਖਰੀ ਐਪੀਸੋਡ ਸ਼ੁਰੂ ਹੋ ਚੁੱਕਾ ਹੈ, ਸ਼ੂਟ ਹੋ ਚੁੱਕਾ ਹੈ ਅਤੇ ਉਸ ਤੋਂ ਬਾਅਦ ਹੀ ਸ਼ੋਅ ਦੇ ਸੈੱਟ ਤੋਂ ਜਿਹੜਾ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਦੱਸਿਆ ਜਾ ਰਿਹਾ ਹੈ ਕਿ ਇਸ ਸ਼ੋਅ ਲਈ ਕਪਿਲ ਸ਼ਰਮਾ ਨੂੰ ਕਰੀਬ ਪੰਜ ਕਰੋੜ ਰੁਪਏ ਪ੍ਰਤੀ ਸ਼ੋਅ ਦੇ ਹਿਸਾਬ ਨਾਲ ਭੁਗਤਾਨ ਕੀਤਾ ਗਿਆ, ਜਦਕਿ ਸ਼ੋਅ ਵਿੱਚ ਜਿਸ ਅਭਿਨੇਤਾ ਸੁਨੀਲ ਗਰੋਵਰ ਦੀ ਸਭ ਤੋਂ ਜ਼ਿਆਦਾ ਤਾਰੀਫ ਹੋਈ ਹੈ, ਉਹਨਾਂ ਨੂੰ ਸਿਰਫ ਪੱਚੀ ਲੱਖ ਰੁਪਏ ਪ੍ਰਤੀ ਐਪੀਸੋਡ ਮਿਲੇ ਨੇ। ਸੋ ਸ਼ੋਅ ਨੂੰ ਲੈ ਕੇ Netflix ਨੇ ਕਿਸ ਕਦਰ ਪੈਸੇ ਵੰਡੇ ਨੇ, ਇਸ ਦਾ ਅੰਦਾਜ਼ਾ ਲਗਾਉਣ ਦੇ ਲਈ ਸਿਰਫ ਇੰਨਾ ਜਾਣਨਾ ਕਾਫੀ ਹੈ ਕਿ ਸਿਰਫ ਸੋਫੇ ਤੇ ਬੈਠ ਕੇ ਹੱਸਣ ਦੇ ਲਈ ਅਰਚਨਾ ਪੂਰਨ ਸਿੰਘ ਨੂੰ ਦਸ ਲੱਖ ਰੁਪਏ ਪ੍ਰਤੀ ਐਪੀਸੋਡ ਦਿੱਤੇ ਜਾਣ ਦੇ ਖੁਲਾਸੇ ਨੇ Netflix ਵਿੱਚ ਹੰਗਾਮਾ ਕਰ ਦਿੱਤਾ ਹੈ। ਗੌਰ ਕਰਨ ਲਾਇਕ ਗੱਲ ਇਹ ਵੀ ਹੈ ਕਿ Netflix ਦੀ ਵੈਬ ਸੀਰੀਜ਼ ਟੀਮ ਨੇ ਜਿਹੜਾ ਆਪਣੀ ਬੌਸ ਬੇਲਾ ਬਜਰੀਆ ਦੇ ਹਫ਼ਤੇ ਭਰ ਪਹਿਲੇ ਭਾਰਤ ਆਉਣ ਤੇ ਕਪਿਲ ਸ਼ਰਮਾ ਸ਼ੋਅ ਦੀ ਟੀਮ ਨਾਲ ਉਹਨਾਂ ਦੀ ਖਾਸ ਤੌਰ ਤੇ ਮੁਲਾਕਾਤ ਕਰਵਾਈ ਸੀ। ਲੇਕਿਨ ਦੱਸਦੇ ਨੇ ਕਿ ਬੇਲਾ ਬਜਰੀਆ ਨੇ ਹੀ ਸ਼ੋਅ ਦੇ ਭਾਰੀ ਭਰਕਮ ਬਜਟ ਦੇ ਬਾਵਜੂਦ ਦਰਸ਼ਕਾਂ ਦੇ ਵਿੱਚ ਸ਼ੋਅ ਨੂੰ ਲੈ ਕੇ ਪੋਜ਼ਿਟਿਵ ਮਾਹੌਲ ਨਾ ਹੋਣ ਦੇ ਚਲਦੇ ਇਸ ਨੂੰ ਬੰਦ ਕਰਨ ਦਾ ਫੈਸਲਾ ਭਾਰਤ ਤੋਂ ਜਾਂਦੇ ਜਾਂਦੇ ਸੁਣਾ ਦਿੱਤਾ ਸੀ। ਸੋ Netflix ਦੇ ਜਿਹੜੇ ਮੁੰਬਈ ਦਫ਼ਤਰ ਵਿੱਚ ਕਾਫੀ ਜੋਸ਼ੀਲਾ ਮਾਹੌਲ ਵੇਖਿਆ ਜਾ ਰਿਹਾ ਸੀ। The Great Indian Kapil Show ਦੇ ਕਲਾਕਾਰਾਂ ਵਿੱਚ ਸ਼ੋਅ ਦੇ ਹੋਸਟ ਕਪਿਲ ਸ਼ਰਮਾ ਦੇ ਨਾਲ ਨਾਲ ਉਹਨਾਂ ਦੇ ਨਾਲ ਕਲਾਕਾਰ ਜਿਹੜੇ ਸੁਨੀਲ ਗਰੋਵਰ, ਅਰਚਨਾ ਪੂਰਨ ਸਿੰਘ ਅਤੇ ਰਾਜੀਵ ਠਾਕੁਰ ਨੂੰ ਵੀ ਬੇਲਾ ਨਾਲ ਮਿਲਣ ਦਾ ਮੌਕਾ ਮਿਲਿਆ। ਸੋ ਇਸ ਦੌਰਾਨ ਭਾਰਤ ਵਿੱਚ Netflix ਦੀ ਜਿਹੜੀ ਵਾਈਸ ਪ੍ਰੈਜ਼ੀਡੈਂਟ ਮੋਨਿਕਾ ਸ਼ੇਰਗਿਲ ਅਤੇ ਸੀਰੀਜ਼ ਹੈਡ ਤਾਨੀਆ ਬਾਮੀ ਵੀ ਇਸ ਜਸ਼ਨ ਵਿੱਚ ਸ਼ਾਮਲ ਰਹੀ। ਲੇਕਿਨ ਕਪਿਲ ਸ਼ਰਮਾ ਦਾ ਜਾਦੂ ਹੈ ਜਿਹੜਾ ਟੀਵੀ ਤੇ ਤਾਂ ਬਹੁਤ ਚੱਲਦਾ ਹੈ, ਲੇਕਿਨ O T T ਤੇ ਚੱਲਣ ਦੇ ਵਿੱਚ ਨਾਕਾਮਯਾਬ ਰਿਹਾ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.